ਸਤਿ ਸ੍ਰੀ ਅਕਾਲ, Shirkat tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ Punjabi ਨੌਜਵਾਨ ਦੀ, ਜਿਸ ਨੌਜਵਾਨ ਦੇ ਟਰਾਲੇ ਥੱਲੇ ਆ ਕੇ ਤਿੰਨ ਜਣਿਆਂ ਦੀ ਮੌਤ ਹੋ ਗਈ। ਦੱਸ ਦਈਏ ਕਿ ਬੀਤੇ ਦਿਨ ਅਮਰੀਕਾ ਦੇ ਵਿੱਚ Punjabi ਨੌਜਵਾਨ ਹਰਜਿੰਦਰ ਸਿੰਘ ਦੇ ਵੱਲੋਂ ਇੱਕ ਗਲਤ ਯੂ ਟਰਨ ਲਿਆ ਜਾਂਦਾ। ਜਦੋਂ ਯੂ ਟਰਨ ਲੈਂਦਾ ਤਾਂ ਅਚਾਨਕ ਹੀ ਤੇਜ਼ ਸਪੀਡ, ਓਵਰ ਸਪੀਡ ਗੱਡੀ ਹੈ ਉਸ ਦੇ ਟਰਾਲੇ ਦੇ ਥੱਲੇ ਆ ਜਾਂਦੀ ਹੈ। ਟਰਾਲੇ ਦੇ ਥੱਲੇ ਜਦੋਂ ਗੱਡੀ ਆਉਂਦੀ ਹੈ, ਸਾਰੀ ਸੀਸੀਟੀਵੀ ਫੁਟੇਜ ਵੀ ਬਣਦੀ ਹੈ। ਮੌਕੇ ਤੇ ਹੀ ਤਿੰਨ ਜਣਿਆਂ ਦੀ ਮੌਤ ਹੋ ਜਾਂਦੀ ਹੈ। ਉਹ ਗੋਰਿਆਂ ਦਾ ਪਰਿਵਾਰ ਸੀ। ਖੈਰ, ਐਕਸੀਡੈਂਟ ਹੋਣ ਤੋਂ ਬਾਅਦ ਵਿੱਚ ਲੋਕਾਂ ਨੇ ਹੱਥੋਂ ਹੱਥੀ ਉਹ ਸਾਰੀ ਖਬਰ ਹੈ ਜਿਹੜੀ ਚੱਕ ਲਈ। ਪਹਿਲਾਂ ਤਾਂ Punjabi ਕਮਿਊਨਿਟੀ ਦੀ ਗੱਲ ਕਰਦੇ ਹਾਂ ਆਪਾਂ। ਗੋਰਿਆਂ ਨੇ ਤਾਂ ਜੋ ਕਹਿਣਾ ਸੀ ਉਹਨਾਂ ਨੇ ਕਿਹਾ, ਸਾਡੇ ਹੀ ਲੋਕਾਂ ਨੇ ਉਸ ਦੀ ਜਿਹੜੀ ਹੈ ਭੰਡੀ ਕਰਨੀ ਸ਼ੁਰੂ ਕਰ ਦਿੱਤੀ। ਗੰਦ ਪਾਉਂਦੇ ਨੇ, ਗਲਤ ਕੰਮ ਕਰਦੇ ਨੇ, ਇਹਨਾਂ ਨੇ ਇੱਦਾਂ ਹੀ ਕਰਨਾ, ਪੰਜਾਬੀਆਂ ਨੇ ਗੰਦ ਪਾਇਆ ਹੋਇਆ, ਅ, ਅਮਰੀਕਾ ਦੇ ਵਿੱਚ ਜਾ ਕੇ ਵੀ ਨਹੀਂ ਹਟਦੇ, ਕੀ ਅੱਗ ਲੱਗੀ ਸੀ ਯੂ ਟਰਨ ਲੈਣ ਦੀ ਜਾਂ ਕੁਛ। ਪੂਰੀ ਗੱਲ ਵੀ ਨਹੀਂ ਸੁਣੀ ਲੋਕਾਂ ਨੇ ਉਸ ਦੀ, ਐਸੀ ਤੈਸੀ ਫੇਰ ਕੇ ਰੱਖ ਦਿੱਤਾ। ਪਰ ਉਹ ਨੌਜਵਾਨ ਬੜਾ ਸ਼ਾਂਤ ਸੀ। ਜਦੋਂ ਉਸ ਦੇ ਨਾਲ ਇਹ ਹਾਦਸਾ ਵਾਪਰਿਆ, ਉੱਥੇ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਖੜ੍ਹਾ ਸੀ ਉਹ ਹਾਈਵੇ ਦੇ ਉੱਪਰ। ਜਦੋਂ ਪੁਲਿਸ ਨੇ ਸਾਰੇ ਰੈਸਕਿਊ ਆਪਰੇਸ਼ਨ ਚਲਾਇਆ, ਉਸ ਤੋਂ ਬਾਅਦ ਵਿੱਚ ਵੀ ਉਹ ਐਸੇ ਤਰ੍ਹਾਂ ਸ਼ਾਂਤ ਹੈ ਜਿਹੜਾ ਖੜ੍ਹਾ ਰਿਹਾ। ਪਰ ਬਹੁਤ ਸਾਰੀਆਂ ਫੁਟੇਜ ਉਹਦੀਆਂ ਟਰੋਲ ਕੀਤੀਆਂ, ਗਾਲਾਂ ਕੱਢ ਕੇ ਲੋਕਾਂ ਨੇ। ਪਰ ਜਦੋਂ ਲੋਕਾਂ ਨੂੰ ਅਸਲ ਹਕੀਕਤ ਪਤਾ ਲੱਗੀ ਕਿ ਉਸ ਦੀ ਜਿਹੜੀ ਇੱਕ ਮਾਂ ਹੀ ਹੈ ਇਕੱਲੀ, ਪਿਓ ਦੀ ਡੈਥ ਹੋ ਗਈ, ਕਰਜ਼ੇ ਚੱਕ ਕੇ ਸਾਰਾ ਜ਼ਮੀਨ ਵੇਚ ਕੇ ਉਹ ਬਾਹਰ ਗਿਆ ਸੀ, ਤਾਂ ਲੋਕਾਂ ਨੂੰ ਥੋੜ੍ਹਾ ਦੁੱਖ ਵੀ ਲੱਗਿਆ। ਇੱਕ ਉਸ ਦੀ ਜਿਹੜੀ ਸੂਰਤ ਹੈ, ਜਦੋਂ ਉਸ ਦੀ ਸੂਰਤ ਵੱਲ ਦੇਖੀਏ ਤਾਂ ਇੱਕ ਦਿਲ ਨੂੰ ਅਜੀਬ ਜਿਹਾ ਧੱਕਾ ਲੱਗਦਾ ਕਿ ਚਲੋ ਗਲਤੀ ਤਾਂ ਇਸਨੇ ਕੀਤੀ ਹੈ, ਗਲਤੀ ਵੀ ਨਾ ਬਖਸ਼ਣ ਵਾਲੀ ਹੈ, ਪਰ ਕਿਤੇ ਨਾ ਕਿਤੇ ਇਹ ਵੀ ਭੋਲਾ ਹੈ, ਕਿਤੇ ਨਾ ਕਿਤੇ ਜਾਣਬੁੱਝ ਕੇ ਇਹਦੇ ਕੋਲੋਂ ਜਿਹੜੀ ਗਲਤੀ ਹੈ ਉਹ ਇਸਨੇ ਜਾਣਬੁੱਝ ਕੇ ਨਹੀਂ ਕੀਤੀ। ਇਸ ਦੀ ਕੋਈ ਮਜਬੂਰੀ ਸੀ ਉੱਥੋਂ ਯੂ ਟਰਨ ਲੈਣਾ, ਜਾਂ ਫਿਰ ਇਸਨੇ ਸੋਚਿਆ ਕਿ ਚਲੋ ਦੂਰ ਤੋਂ ਕੱਟ ਤੋਂ ਕਿਉਂ ਮੁੜ ਕੇ ਆਉਣਾ, ਇੱਥੋਂ ਮੈਂ ਆਪਣੀ ਸਮਝਦਾਰੀ ਦੇ ਨਾਲ ਮੁੜ ਜਾਵਾਂਗਾ। ਪਰ ਸੋਚਣ ਦਾ ਵਿਸ਼ਾ ਇਹ ਹੈ ਕਿ ਜਿਹੜੀ ਗੱਡੀ ਉਸਦੇ ਟਰਾਲੇ ਦੇ ਥੱਲੇ ਆਈ ਹੈ, ਉਹ ਉਸ ਦੇ ਵਿੱਚ ਜਿਹੜੇ ਸਵਾਰ ਸਨ ਉਹਨਾਂ ਦੀ ਜਾਂਚ ਕਰਨੀ ਚਾਹੀਦੀ ਸੀ। ਉਹ ਨਸ਼ਾ ਕਰਕੇ ਗੱਡੀ ਦੇ ਵਿੱਚ ਬੈਠੇ ਸੀ ਜਾਂ ਫੋਨ ਯੂਜ਼ ਕਰ ਰਹੇ ਸੀ, ਕਿਉਂਕਿ ਗੱਡੀ ਦੀਆਂ ਬ੍ਰੇਕਾਂ ਉਸ ਦੇ ਵੱਲੋਂ ਲਗਾਈਆਂ ਗਈਆਂ। ਦੋ ਸੌ ਮੀਟਰ ਦੂਰ ਤੋਂ ਗੱਡੀ ਜਿਹੜੀ ਹੈ ਘਿਸਲਦੀ ਪਈ, ਬ੍ਰੇਕਾਂ ਲਗਾਈਆਂ ਗਈਆਂ ਨੇ, ਪਰ ਅਸੀਂ ਅਕਸਰ ਦੇਖਦੇ ਹਾਂ ਸੌ ਇੱਕ ਸੌ ਵੀਹ ਦੀ ਸਪੀਡ ਤੱਕ ਜਾਂਦੀ ਗੱਡੀ ਨੂੰ ਤੁਸੀਂ ਕੰਟਰੋਲ ਕਰ ਸਕਦੇ ਹੋ। ਦੋ ਸੌ ਮੀਟਰ ਤੋਂ, ਸੌ ਮੀਟਰ ਤੋਂ, ਪੰਜਾਹ ਮੀਟਰ ਤੋਂ ਵੀ ਤੁਸੀਂ ਕੰਟਰੋਲ ਕਰ ਸਕਦੇ ਹੋ। ਉਸ ਦੇ ਵੱਲੋਂ ਬ੍ਰੇਕ ਲਗਾਈ ਗਈ, ਪਰ ਉਨੇ ਫੁਰਤੀਲੇ ਢੰਗ ਦੇ ਨਾਲ ਨਹੀਂ ਲਗਾਈ ਗਈ ਜੋ ਕਿ ਡਰਾਈਵਰੀ ਕਰਦੇ ਸਮੇਂ ਰੋਡ 'ਤੇ ਜਿਸ ਤਰ੍ਹਾਂ ਧਿਆਨ ਰੱਖਣਾ ਚਾਹੀਦਾ। ਪਰ ਉਹ ਨੌਜਵਾਨ ਜਿਹੜੇ ਸੀਗੇ ਗੋਰੇ, ਉਹਨਾਂ ਦੀ ਵੀ ਕਿਤੇ ਨਾ ਕਿਤੇ ਗਲਤੀ ਹੈ, ਇਹ ਪਤਾ ਲਗਾਉਣਾ ਚਾਹੀਦਾ, ਇਹ ਜਾਂਚ ਦਾ ਵਿਸ਼ਾ ਇਹ ਵੀ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ। ਪਰ Punjabi ਕਮਿਊਨਿਟੀ ਇੱਕ ਵਧੀਆ ਕਮਿਊਨਿਟੀ ਵੀ ਕਹਿ ਸਕਦੇ ਆਪਾਂ, ਪਰ ਕਿਤੇ ਨਾ ਕਿਤੇ ਪਹਿਲਾਂ ਇਹ ਪੂਰੀ ਗੱਲ ਸਮਝਣ ਤੋਂ ਪਹਿਲਾਂ ਇੱਕ ਆਪ ਡਿਸੀਜ਼ਨ ਲੈ ਲੈਂਦੇ ਨੇ, ਜੋ ਕਿ ਬਹੁਤ ਕਾਹਲੀ ਦੇ ਵਿੱਚ ਲੈਂਦੇ ਨੇ। ਪਰ ਜਦੋਂ ਇਹਨਾਂ ਨੂੰ ਸਮਾਂ ਪਾ ਕੇ ਅਸਲੀਅਤ ਜਿਹੜੀ ਪਤਾ ਲੱਗਦੀ, ਫਿਰ ਇਹ ਉਲਟੇ ਵੀ ਹੋ ਜਾਂਦੇ ਨੇ, ਜਿਸ ਤਰ੍ਹਾਂ ਇਸ ਹਰਜਿੰਦਰ ਸਿੰਘ ਦੇ ਕੇਸ ਦੇ ਵਿੱਚ ਹੋਇਆ। ਲੋਕਾਂ ਨੇ ਪਹਿਲਾਂ ਤਾਂ ਗਾਲਾਂ ਕੱਢੀਆਂ, ਪਰ ਹੁਣ ਆਪ ਮੁਹਾਰੇ ਲੋਕ ਇਸ ਦੇ ਨਾਲ ਵੀ ਨੇ। ਹਰਜਿੰਦਰ ਸਿੰਘ Punjab ਦੇ ਰਟੋਲ ਪਿੰਡ ਦਾ ਹੈ। ਉਸ ਦੇ ਪਿੰਡ ਦੇ ਵਿੱਚ ਇਕੱਠ ਕੀਤਾ ਗਿਆ। ਬਹੁਤ ਦੂਰੋਂ ਦੂਰੋਂ ਲੋਕ ਉਹਦੇ ਪਿੰਡ ਦੇ ਵਿੱਚ ਆ ਰਹੇ ਨੇ ਹਮਦਰਦੀ ਜਤਾਉਣ ਦੇ ਲਈ।
ਤਾਂ ਜਦੋਂ ਉਸ ਕੇਸ ਦੀ ਜਿਹੜੀ ਸਜ਼ਾ ਦੇਖੀ ਗਈ, ਤਿੰਨ ਜਣਿਆਂ ਦਾ ਕਤਲ, ਤਿੰਨ ਜਣਿਆਂ ਦੀ ਮੌਤ ਹੋਈ ਐਕਸੀਡੈਂਟ ਕੇਸ ਦੇ ਵਿੱਚ, ਪੰਦਰਾਂ ਦੇ ਹਿਸਾਬ ਦੇ ਨਾਲ ਪੰਤਾਲੀ ਸਾਲ ਸਜ਼ਾ ਬਣ ਜਾਂਦੀ ਹੈ। ਜੇਕਰ ਪੰਤਾਲੀ ਸਾਲ ਹਰਜਿੰਦਰ ਦੇ ਜੇਲ੍ਹ ਦੇ ਵਿੱਚ ਲੰਘਦੇ ਨੇ ਤਾਂ ਹਰਜਿੰਦਰ ਦਾ ਘਰ ਵੀ ਤਬਾਹ ਹੈ। ਤਾਂ ਹਰਜਿੰਦਰ ਦੇ ਘਰ ਦੇ ਵਿੱਚ ਉਸ ਦੀ ਮਾਤਾ ਹੀ ਹੈ, ਉਸਦੇ ਪਿਤਾ ਦੀ ਡੈਥ ਹੋ ਚੁੱਕੀ ਸੀ। ਤਾਂ ਸਾਰੇ ਹੀ ਲੋਕਾਂ ਨੇ ਇਹ ਸੋਚਿਆ ਕਿ ਪੰਤਾਲੀ ਸਾਲ ਕਿੱਦਾਂ ਜੇਲ੍ਹ ਦੇ ਵਿੱਚ ਕੱਟੂਗਾ। ਇਹ ਵੀ ਵਿਚਾਰਾ ਉੱਥੇ ਮਿਹਨਤ ਕਰਕੇ ਕੁਛ ਬਣਨ ਗਿਆ ਸੀ, ਪੈਸੇ ਕਮਾਉਣ ਗਿਆ ਸੀ, ਆਪਣੇ ਘਰ ਦੇ ਲਈ ਇਹ ਰੋਟੀ ਦਾ ਜਿਹੜਾ ਗੁਜ਼ਾਰਾ ਕਰਨ ਗਿਆ ਸੀ। ਪਰ ਹੁਣ ਲੋਕਾਂ ਦੇ ਵੱਲੋਂ ਇੱਕ ਜਿਹੜੀ ਅਪੀਲ ਹੈ, ਔਨਲਾਈਨ ਜਿਹੜੀ ਅਪੀਲ ਹੈ ਉਹ ਪਾਈ ਜਾ ਰਹੀ ਹੈ। ਔਨਲਾਈਨ ਲੋਕੀ ਵੈਬਸਾਈਟ 'ਤੇ ਜਾ ਕੇ ਵਿਜ਼ਿਟ ਕਰ ਰਹੇ ਨੇ। ਜਿਹੜੀ ਅਪੀਲ ਪਾਈ ਜਾ ਰਹੀ ਹੈ ਕਿ ਇਸ ਨੂੰ ਇੰਨੀ ਸਜ਼ਾ ਨਾ ਦਿੱਤੀ ਜਾਵੇ। ਜਾਣ ਵਾਲੇ ਤਾਂ ਚੱਲ ਗਏ ਨੇ, ਪਰ ਉਹਨਾਂ ਦੀ ਵੀ ਜਿਹੜੀ ਹੈ ਜਾਂਚ ਕੀਤੀ ਜਾਵੇ। ਜਿਹੜੇ ਹਰਜਿੰਦਰ ਸਿੰਘ ਦੇ ਟਰਾਲੇ ਦੇ ਥੱਲੇ ਆ ਕੇ ਮਰੇ ਨੇ, ਉਹਨਾਂ ਦੀ ਵੀ ਜਿਹੜੀ ਜਾਂਚ ਹੈ ਉਹ ਜ਼ਰੂਰੀ ਕਰਨੀ ਬਣਦੀ ਹੈ। ਇਹ ਵੀ ਲੋਕਾਂ ਦੇ ਵੱਲੋਂ ਜਿਹੜੀ ਅਪੀਲ ਹੈ ਵੈਬਸਾਈਟ 'ਤੇ ਕੀਤੀ ਜਾ ਰਹੀ ਹੈ। ਬਹੁਤ ਸਾਰੀ VOTING ਹੈ ਜਿਹੜੀ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਹੋਈ ਹੈ। ਦੱਸ ਦਈਏ ਕਿ ਤਿੰਨ ਲੱਖ ਤੋਂ ਵੱਧ ਜਿਹੜੀ VOTING ਹੈ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਹੁਣ ਤੱਕ ਹੋ ਚੁੱਕੀ ਹੈ। ਤਾਂ ਬਹੁਤ ਸਾਰੇ ਜਿਹੜੇ Punjabi ਨੇ ਵਿਦੇਸ਼ਾਂ 'ਚ ਵੱਸਦੇ ਨੇ ਜਾਂ ਫਿਰ Punjab ਦੇ ਵਿੱਚ ਨੇ ਜਾਂ ਹੋਰ ਕੰਟਰੀਆਂ ਦੇ ਵਿੱਚ Punjabi ਵੱਸਦੇ ਨੇ, ਉਹਨਾਂ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਜਾ ਰਹੀ ਹੈ ਕਿ ਹਰਜਿੰਦਰ ਸਿੰਘ ਦੀ ਜਿਹੜੀ ਸਜ਼ਾ ਹੈ ਉਸ ਨੂੰ ਘੱਟ ਕਰ ਦਿੱਤਾ ਜਾਵੇ। ਪਰ ਅਮਰੀਕਾ ਦਾ ਕਾਨੂੰਨ ਕੀ ਕਹਿੰਦਾ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਲੱਗੇਗਾ। ਉਸ ਤੋਂ ਪਹਿਲਾਂ ਦੋ ਦਿਨ ਜੇਕਰ ਗੱਲ ਕਰੀ ਜਾਵੇ, ਲੋਕਾਂ ਨੇ ਪੂਰਾ ਜ਼ੋਰ ਲਾਇਆ ਹੋਇਆ ਸੀ ਜਿਹੜੀ ਉੱਪਲ ਫਾਰਮ ਵਾਲੇ ਦੀ ਕੁੜੀ ਹੈ ਗੌਰੀ ਉੱਪਲ, ਜਿਸ ਦੇ ਇੱਕ ਵੀਡੀਓ ਵਾਇਰਲ ਹੋਈ ਸੀ। ਪਰ ਉਸ ਤੋਂ ਬਾਅਦ ਵਿੱਚ ਫਿਰ Punjabi ਇੰਡਸਟਰੀ ਦੇ ਨਾਮੀ ਗਾਇਕ ਜਸਵਿੰਦਰ ਸਿੰਘ ਭੱਲਾ, ਜੇ ਕਿ ਜਿਹੜੇ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ, ਉਹਨਾਂ ਦਾ ਅੱਜ ਸੰਸਕਾਰ ਸੀ, ਅੰਤਿਮ ਵਿਦਾਈ ਸੀ। ਉੱਥੇ ਹੀ ਇੱਕ ਤੁਹਾਨੂੰ ਹੋਰ ਖਬਰ ਦੱਸ ਦਿੰਦੇ ਹਾਂ ਕਿ ਮੋਹਾਲੀ ਦੇ ਵਿੱਚ ਅੱਜ ਫਿਲਮ ਫੇਅਰ ਵੀ ਹੈ। ਫਿਲਮ ਦਾ ਜਿਹੜਾ ਇਹ ਪ੍ਰੋਗਰਾਮ ਹੈ, ਫਿਲਮ ਫੇਅਰ ਅਵਾਰਡ ਹੈ ਜਿਹੜਾ ਅੱਜ ਇਹਨਾਂ ਦੇ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ। ਉਹ ਵੀ ਜਿਹੜਾ ਪ੍ਰੋਗਰਾਮ ਹੈ ਇੱਕ ਦਿਨ ਇਹਨਾਂ ਨੂੰ ਡਿਲੇ ਕਰਨਾ ਚਾਹੀਦਾ ਸੀ, ਪਰ Punjabi ਇੰਡਸਟਰੀ ਦੀ ਕਿਤੇ ਨਾ ਕਿਤੇ ਨਾਲਾਇਕੀ ਹੈ, ਨਾਕਾਮੀ ਅਸੀਂ ਕਹਿ ਸਕਦੇ ਹਾਂ। ਅੱਜ Punjabi ਇੰਡਸਟਰੀ ਦੇ ਬਾਬਾ ਬੋਹੜ ਮੰਨੇ ਜਾਣ ਵਾਲੇ ਕਮੇਡੀਅਨ ਜਸਵਿੰਦਰ ਸਿੰਘ ਭੱਲਾ ਉਹਨਾਂ ਦਾ ਸੰਸਕਾਰ ਹੁੰਦਾ ਹੈ। ਸੰਸਕਾਰ ਤੋਂ ਬਾਅਦ ਵਿੱਚ ਸਾਰੇ ਹੀ ਉੱਥੇ ਆ ਕੇ ਜਿਹੜਾ ਉਹਨਾਂ ਨੂੰ ਅੰਤਿਮ ਵਿਦਾਈ ਦਿੰਦੇ ਨੇ। ਉਸ ਤੋਂ ਬਾਅਦ ਵਿੱਚ ਤਿਆਰ ਸ਼ਿਆਰ ਹੋ ਕੇ ਫਿਰ ਫਿਲਮ ਫੇਅਰ ਦੇ ਵਿੱਚ ਪਹੁੰਚ ਜਾਂਦੇ ਨੇ। ਸੋ ਕਿਤੇ ਨਾ ਕਿਤੇ ਇਹ ਵੀ ਗਲਤ ਹੈ, ਜੇ ਇੱਕ ਦਿਨ ਇਹ ਡਿਲੇ ਕਰ ਦਿੰਦੇ ਤਾਂ ਕੋਈ ਜ਼ਿਆਦਾ ਫਰਕ ਨਹੀਂ ਸੀ ਪੈ ਜਾਣਾ। ਸੋ ਇਹ ਜਿਹੜੀਆਂ ਮੇਨ ਖਬਰਾਂ ਸੀ ਅਸੀਂ ਤੁਹਾਨੂੰ ਦੱਸੀਆਂ ਨੇ। ਸੋ Punjabi ਨੌਜਵਾਨ ਵੀਰ ਦੇ ਹੱਕ ਦੇ ਵਿੱਚ ਵਾਕਈ ਸਾਨੂੰ ਸਾਰਿਆਂ ਨੂੰ ਵੋਟ ਜਿਹੜੀ ਕਰਨੀ ਚਾਹੀਦੀ। ਡਰਾਈਵਰੀ ਕਰਦੇ ਸਮੇਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ। ਹਾਂ, ਉਸ ਦੀ ਗਲਤੀ ਬਹੁਤ ਵੱਡੀ ਹਰਜਿੰਦਰ ਸਿੰਘ ਦੀ ਗਲਤੀ ਹੈ ਜਿਹੜੀ ਕਿ ਨਾ ਬਖਸ਼ਣਯੋਗ ਹੈ, ਪਰ ਹੁਣ ਜਿਹੜੇ ਜਾਣ ਵਾਲੇ ਸੀ ਉਹ ਤਾਂ ਚਲੇ ਗਏ ਨੇ, ਪਰ ਜਿਹੜੀ ਉਸ ਨੂੰ ਬਣਦੀ ਸਜ਼ਾ ਉਹ ਜ਼ਰੂਰ ਮਿਲਣੀ ਚਾਹੀਦੀ ਹਰਜਿੰਦਰ ਸਿੰਘ ਨੂੰ। ਜਿਹੜੀ ਉਸਨੇ ਗਲਤੀ ਕੀਤੀ ਹੈ ਉਸਦੀ ਜੋ ਵੀ ਜਾਇਜ਼ ਸਜ਼ਾ ਉਸ ਨੂੰ ਮਿਲਣੀ ਚਾਹੀਦੀ ਆ। ਪਰ ਇਹ ਜਿਹੜੀ ਪੰਜਾਹ ਸਾਲ ਦੀ ਸਜ਼ਾ, ਕਿਉਂਕਿ ਅਮਰੀਕਾ ਦੀਆਂ ਕੋਰਟਾਂ ਦੇ ਵਿੱਚ ਸਜ਼ਾ ਜਿਹੜੀ ਹੈ ਉਹ ਕਤਲ ਦੇ ਹਿਸਾਬ ਦੇ ਨਾਲ, ਜਿਵੇਂ ਕਿ ਇੱਕ ਬੰਦੇ ਦੀ ਡੈਥ ਹੋਈ ਹੁੰਦੀ ਆ ਪੰਦਰਾਂ ਸਾਲ ਬਣਦੀ ਆ, ਤਾਂ ਤਿੰਨ ਜਣਿਆਂ ਦੇ ਹਿਸਾਬ ਨਾਲ ਪੰਦਰਾਂ ਤੀਹ ਪੰਤਾਲੀ ਸਾਲ ਬਣਦੀ ਹੈ। ਪੰਤਾਲੀ ਸਾਲ ਸਜ਼ਾ ਨਾ ਕਿਤੇ ਦੇ ਦੇਣ, ਇਹੀ ਡਰ ਸੀ ਸਾਰੇ ਹੀ ਪੰਜਾਬੀਆਂ ਨੂੰ, ਅਮਰੀਕਾ 'ਚ ਵਸਦਿਆਂ ਨੂੰ ਤੇ Punjab 'ਚ ਵਸਦਿਆਂ ਨੂੰ। ਤਾਂ ਸਾਰੇ ਹੀ ਲੋਕਾਂ ਦੇ ਵੱਲੋਂ ਉਸਦੇ ਹੱਕ ਦੇ ਵਿੱਚ ਜਿਹੜੀ ਹੈ VOTING ਕੀਤੀ ਜਾਂਦੀ ਹੈ। ਸੋ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਹਰਜਿੰਦਰ ਸਿੰਘ ਨੂੰ ਕਿੰਨੀ ਸਜ਼ਾ ਜਿਹੜੀ ਅਮਰੀਕਾ ਦੀ ਕੋਰਟ ਦੇ ਵੱਲੋਂ ਦਿੱਤੀ ਗਈ ਹੈ। ਹਰਜਿੰਦਰ ਸਿੰਘ ਦੀ ਗਲਤੀ ਜਿਹੜੀ ਹੈ ਉਹ ਬਹੁਤ ਵੱਡੀ ਗਲਤੀ ਸੀ। Punjabi ਨੌਜਵਾਨਾਂ ਨੂੰ ਅਸੀਂ ਵੀ ਅਪੀਲ ਕਰਦੇ ਹਾਂ, ਜਿਹੜੇ ਵਿਦੇਸ਼ਾਂ ਦੇ ਵਿੱਚ ਖਾਸ ਕਰਕੇ ਡੋਂਕੀ ਲਾ ਕੇ ਜਾਂ ਫਿਰ ਕਰਜ਼ਾ ਚੱਕ ਕੇ ਗਏ ਹੋਏ ਨੇ, ਉਹਨਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਬਿਲਕੁਲ ਕਿਸੇ ਤਰ੍ਹਾਂ ਦੀ ਰੋਡ ਦੇ ਉੱਪਰ ਕਾਹਲੀ ਨਾ ਕੀਤੀ ਜਾਵੇ, ਆਪਣਾ ਸੁਰੱਖਿਅਤ ਰਹਿ ਕੇ ਕੰਮ ਕੀਤਾ ਜਾਵੇ, ਕਿਉਂਕਿ ਇਹ ਕੋਈ ਫੁਕਰੀ ਜਾਂ ਸ਼ੇਖੀ ਨਹੀਂ ਹੈ। ਤੁਸੀਂ ਜਾ ਕੇ ਸਟੋਰੀ ਪਾਓ, ਸਟੋਰੀ ਪਾਉਂਦੇ ਸਮੇਂ ਵੀ ਤੁਸੀਂ ਧਿਆਨ ਰੱਖਣਾ, ਕਿਉਂਕਿ ਬਹੁਤ ਸਾਰੇ ਨੌਜਵਾਨ ਇਸ ਤਰ੍ਹਾਂ ਕਰਦੇ ਨੇ ਕਿ ਮੈਂ ਹਉਮੈ ਦੇ ਵਿੱਚ ਆ ਕੇ, ਇੱਕ ਪੰਪ ਦੇ ਵਿੱਚ ਆ ਕੇ ਮੈਂ ਇਸ ਤਰ੍ਹਾਂ ਕਰ ਦੂੰ ਜਾਂ ਉਸ ਤਰ੍ਹਾਂ। ਇਹ ਕੋਈ ਮਜ਼ਾਕ ਨਹੀਂ ਹੈ। ਦੇਖ ਸਕਦੇ ਹੋ ਤੁਸੀਂ, ਹਰਜਿੰਦਰ ਸਿੰਘ ਬਿਲਕੁਲ ਨੋਰਮਲ ਇਨਸਾਨ ਸੀ, ਉਸਦੇ ਕੋਲੋਂ ਕਿੱਡੀ ਵੱਡੀ ਗਲਤੀ ਹੋ ਗਈ ਹੈ। ਜੇਕਰ ਅਸੀਂ ਇਸ ਤਰ੍ਹਾਂ ਸਟੋਰੀਆਂ ਪਾਉਂਦੇ ਜਾਂ ਫੁਕਰੀਆਂ ਮਾਰਦੇ ਗਲਤੀ ਕਰਾਂਗੇ ਤਾਂ ਕੁਛ ਵੀ ਹੋਰ ਵੱਡਾ ਹੋ ਸਕਦਾ, ਜਿਹਦੇ ਕਾਰਨ ਆਪਣੀ ਜਿਹੜੀ ਜ਼ਿੰਦਗੀ ਆ ਉਹ ਤਬਾਹ ਹੋ ਸਕਦੀ ਆ। ਸੋ ਸਾਰੇ ਵੀਰ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਵਸਦੇ ਨੇ ਜਾਂ ਪੜ੍ਹਾਈ ਕਰਨ ਗਏ ਹੋਏ ਨੇ, ਹੂੜ ਮੱਤ ਤੋਂ ਗੁਰੇਜ਼ ਕਰਿਆ ਕਰੋ, ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤੀਆਂ ਕਰਨ ਤੋਂ ਪਰਹੇਜ਼ ਕਰਿਆ ਕਰੋ, ਕਿਉਂਕਿ ਤੁਹਾਡੇ ਮਾਂ-ਬਾਪ, ਤੁਹਾਡੇ ਭੈਣ ਭਾਈ, ਸਖੀ ਸੰਬੰਧੀ, ਰਿਸ਼ਤੇਦਾਰ, Punjab ਦੇ ਗੁਰਧਾਮ, Punjab ਦੀਆਂ ਉਹ ਸੋਹਣੀਆਂ ਸੋਹਣੀਆਂ ਥਾਵਾਂ ਤੁਹਾਨੂੰ ਜ਼ਰੂਰ ਉਡੀਕਦੀਆਂ ਨੇ। ਤੁਸੀਂ ਕਮਾਈਆਂ ਕਰਕੇ ਉੱਥੋਂ ਕੁਛ ਬਣ ਕੇ Punjab ਪਰਤਣਾ, ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖਿਆ ਕਰੋ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਅਪਡੇਟਸ ਨੇ ਅਸੀਂ ਤੁਹਾਨੂੰ Shirkat tv ਤੇ ਲਗਾਤਾਰ ਦਿੰਦੇ ਰਵਾਂਗੇ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਤਾਂ ਨਾਲ ਦੀ ਨਾਲ ਇੱਕ ਅਪਡੇਟ ਹੋਰ ਇਹਦੇ ਵਿੱਚ ਐਡ ਕਰਦੇ ਹਾਂ। ਮੈਂ ਦੱਸ ਦਈਏ ਕਿ ਇਸ ਵੀਰ ਦੇ ਉੱਪਰ ਜਿਹੜੀਆਂ ਧਾਰਾਵਾਂ ਨੇ, ਉਹ ਤਿੰਨ ਧਾਰਾਵਾਂ ਹੋਰ ਲਾ ਦਿੱਤੀਆਂ ਨੇ, ਉਹ ਵੀ ਟੁੱਟ ਸਕਦੀਆਂ ਨੇ ਜੇ ਤੁਸੀਂ ਵੱਧ ਤੋਂ ਵੱਧ ਸਾਰੇ ਜਣੇ ਜਿਹੜੀਆਂ ਪਟੀਸ਼ਨਾਂ ਨੇ, ਅਪੀਲਾਂ ਨੇ, ਉਹ ਪਾਓ ਆਨਲਾਈਨ। ਸਾਡਾ ਫਰਜ਼ ਹੈ, ਪਟੀਸ਼ਨਾਂ ਜ਼ਰੂਰ ਪਾਉਣੀਆਂ ਬਣਦੀਆਂ ਨੇ ਤਾਂ ਜੋ ਵੀਰ ਦੀ ਜਿਹੜੀ ਹੈ ਜਾਨ ਹੈ ਉਹ ਬਚ ਸਕੇ, ਸਜ਼ਾ ਘੱਟ ਹੋ ਸਕੇ। ਸੋ ਜ਼ਰੂਰ ਅਪੀਲ ਕਰੋ ਪੰਜਾਬੀਓ।